ਲੈ ਵੀ ਮਿੱਤਰੋ, ਬੇਬੇ ਲਈ, ਬਾਪੂ ਲਈ, ਤੁਹਾਡਾ ਵੱਡਾ ਭਰਾ ਜਾਂ ਤੁਹਾਡਾ ਛੋਟਾ ਭਰਾ, ਅੱਜ ਦੇ ਟਾਈਮ ਦੇ ਵਿੱਚ ਬਾਡੀਆਂ ਟਾਈਟ ਬਹੁਤ ਰਹਿੰਦੀਆਂ ਨੇ। ਟਾਈਟ ਕਿਉਂ ਰਹਿੰਦੀਆਂ ਨੇ? ਹੱਥੀਂ ਕੰਮ ਕਾਜ ਗਿਆ ਕੋਈ ਖੇਤਾਂ ਦੇ ਵਿੱਚ। ਦੇਖੋ, ਪਿੰਡ ਵਾਲੇ ਮੁੰਡਿਆਂ ਦੀਆਂ ਢਿੱਲੀਆਂ ਹੋ ਸਕਦੀਆਂ ਨੇ ਬਾਡੀਆਂ, ਸ਼ਹਿਰਾਂ ਦੇ ਵਿੱਚ ਟਾਈਟਨੈਸ ਬਹੁਤ ਆ ਗਈ, ਕਿਉਂਕਿ ਸਟ੍ਰੈਚਿੰਗ ਨਹੀਂ ਹੁੰਦੀ, ਕੋਈ ਝੁੱਕ ਕੇ ਤੇਜ਼ ਸਮਾਨ ਨਹੀਂ ਚੱਕਣਾ, ਕੋਈ ਹੈਵੀ ਸਮਾਨ ਨਹੀਂ ਚੱਕਣਾ। ਤੁਸੀਂ ਘਰੇ ਹੀ ਬੈਠ ਕੇ ਆਪਣੇ ਬਾਪੂ ਦੀ ਸਟ੍ਰੈਚਿੰਗ ਕਰ ਸਕਦੇ ਹੋ 100%। ਆ ਡੈਡੀ, ਕਿੰਨੀ ਕੁ ਹੁਣ ਟਾਈਟਨੈਸ ਆ ਇਸ ਟਾਈਮ? ਬਹੁਤ ਵਾਧੂ ਆ। ਹੁਣ ਡੈਡੀ ਦੀ ਟਾਈਟਨੈਸ ਆ, ਬਾਅਦ ਚ ਪੁੱਛਿਓ, ਤੁਸੀਂ ਸੇਮ ਕਰ ਸਕਦੇ ਹੋ। ਨਹੀਂ, ਹੱਥ ਪਿੱਛੇ ਕਰ ਲਓ, ਠੀਕ ਆ? ਪਹਿਲਾਂ ਇਹ ਪਿਆਰ ਨਾਲ ਡੈਡੀ ਰੱਖੋ ਸਿਰ ਇੱਕ ਸਾਈਡ ਦੇਖੋ, ਆਰਾਮ ਨਾਲ ਪੈ ਜਾਓ, ਰਿਲੈਕਸ ਹੋ, ਸਾਹ ਛੱਡੋ ਬਾਹਰ ਨੂੰ। ਆਰਾਮ ਨਾਲ ਆਏਂ ਹੱਥ ਰੱਖ ਰਿਹਾ ਮੈਂ, ਹਲੋ ਲੈ, ਠੀਕ ਆ? ਫਿਰ ਆ ਪੰਜੇ ਉਂਗਲਾਂ ਰੱਖੋ ਐਂ। ਹੁਣ ਐਂ ਲੱਗਦਾ ਹੋਊਗਾ ਡੈਡੀ ਨੂੰ ਜਿਵੇਂ ਕੋਈ ਮਸਾਜ ਵਾਲੀ ਮਸ਼ੀਨ ਚੱਲਦੀ ਹੁੰਦੀ ਆ। ਜਦੋਂ ਮਸਲ ਤੇ ਪੰਜੇ ਉਂਗਲਾਂ ਰੱਖਦੇ ਆ, ਕੱਲਾ ਕੱਲਾ ਤੁਹਾਨੂੰ ਮਸਲ ਫੀਲ ਹੁੰਦਾ ਨਾ, ਮਸਲ ਨੂੰ ਐਂ ਦੱਬੀ ਚਲੋ। ਐਂ ਲੈਗ ਤੇ ਆ ਜਾਓ। ਇੱਥੇ ਆ ਦੋ ਪੁਆਇੰਟ ਹੁੰਦੇ ਨੇ, ਪੁਆਇੰਟਾਂ ਨੂੰ ਦੱਬੋ, ਸਾਈਡਾਂ ਨੂੰ ਦੱਬੀ ਚਲੋ ਐਂ, ਚਾਰ ਉਂਗਲਾਂ, ਕਿਤੇ ਪੰਜ ਉਂਗਲਾਂ, ਆਰਾਮ ਨਾਲ, ਪੇਸ਼ੈਂਸ ਨਾਲ 3-4 ਮਿੰਟ ਐਵੇਂ ਹੀ ਚੱਲਣ ਦੋ ਬਸ, ਐਂ ਆਰਾਮ ਨਾਲ ਕਰੀ ਜਾਣਾ, ਇਹ ਕਰੀ ਜਾਣਾ ਇੱਥੇ ਪੰਜਿਆਂ ਤੇ, ਪਿੰਜਣੀਆਂ ਤੇ, ਠੀਕ ਆ, ਲੱਤਾਂ ਤੇ, ਬਾਹਾਂ ਤੇ। ਹੁਣ ਆਹ ਪਿੰਜਣੀ ਆ ਗਈ, ਐਂ ਪਿੰਜਣੀ ਬਸ। ਕਿਵੇਂ ਡੈਡੀ, ਆਉਂਦਾ ਨਹੀਂ ਯਾਰ? ਹਲ ਐਂ ਦੱਬੀ ਜਾਣਾ ਆਹ ਗਿੱਟੇ ਕੋਲ। ਆ ਪੈਰੋਂ, ਪੈਰੋਂ, ਹੱਥ ਪਿੱਛੇ, ਹੱਥ ਪਿੱਛੇ। ਹੁਣ 3-4 ਮਿੰਟ ਐਂ ਕਰ ਲਿਆ। ਹੁਣ ਆਪਣਾ ਪੈਰ ਦਾ ਵੇਟ ਐਂ ਰੱਖੋ ਆਰਾਮ ਨਾਲ। ਪੱਟ ਦਿਖਾ ਮਾੜਾ ਪੈਰ ਦਾ। ਆਰਾਮ ਨਾਲ, ਹਲੋ। ਲੈਗ ਪੱਟ ਆਏ ਆ, ਪੈਰ ਆਏ, ਇਹਨੂੰ ਐਂ ਦੱਬੀ ਚਲੋ ਆਰਾਮ ਨਾਲ, ਜ਼ੋਰ ਨਹੀਂ ਮਾਰਨਾ ਜ਼ਿਆਦਾ। ਇਹਦੇ ਨਾਲ ਕੀ ਹੋਣਾ, ਤੁਹਾਡਾ ਮਸਲ ਆ ਨਾ ਜਿਹੜਾ, ਖੁੱਲ੍ਹ ਜਾਣਾ ਉਹਨੇ, ਆਕਸੀਜਨ, ਬਲੱਡ ਸਰਕਲ, ਟਾਈਟਨੈਸ ਸਭ ਸੈੱਟ। ਮਿੱਤਰੋ, ਤੁਸੀਂ ਉਹੀ ਮੈਨੂੰ ਤਾਂ ਐਂ ਹੋ ਗਿਆ, ਕਈ ਵਾਰੀ ਨਹੀਂ ਹੁੰਦੀ, ਉਹ ਟਾਈਟਨੈਸ ਲਈ ਉਹ ਦਵਾਈਆਂ ਖਾਈ ਜਾਂਦੇ ਬੰਦੇ। ਉਹ ਭਰਾਵਾ, ਸਟ੍ਰੈਚਿੰਗ ਕਰ ਲਾ, ਕਿਹੜੀ ਗੱਲ ਆ ਯਾਰ, ਇਹਦੇ ਵਿੱਚ ਤਾਂ ਕੋਈ ਵੱਡੀ ਗੱਲ ਨਹੀਂ ਆ। ਦੇਖੋ, ਐਂ ਕਰੀਏ ਹੁਣ 1-2 ਮਿੰਟ ਇੱਧਰਲੀ ਲੱਤ, 1-2 ਮਿੰਟ ਇੱਧਰਲੀ ਲੱਤ ਹੈ, ਵਜਨ ਨਹੀਂ ਬਾਹਲਾ ਦੇਣਾ। ਹੁਣ ਜਿਹੜਾ ਮਸਲਾ ਐ ਜੁੜਿਆ ਹੋਇਆ ਨਾ, ਹੁਣ ਉਹਨੇ ਖੁੱਲਣਾ ਪੂਰਾ ਵਧੀਆ ਤਰੀਕੇ ਨਾਲ। ਰੋਕ ਲੈ। ਹੁਣ ਉਸ ਤੋਂ ਬਾਅਦ ਕੀ ਕਰਨਾ? ਦੋਨੇ ਲੱਤਾਂ ਪਾਣੇ, ਹੱਥ ਪਿੱਛੇ ਨਹੀਂ, Body ਢਿੱਲੀ ਛਡਾ ਲਓ। ਬੰਦੇ ਨੂੰ ਕਹ body ਢਿੱਲੀ ਛੱਡ ਦੇ, ਹੱਥ ਫੜੇ, ਆਰਾਮ ਨਾਲ ਪੈਰ ਲਾਓ। ਖਿੱਚ ਪੈਂਦੀ ਆ, ਐਂ ਰੱਖਣਾ ਆਰਾਮ ਨਾਲ। 1, ਹੁਣ ਬਹਿ ਕੇ ਤੂੰ ਸੈੱਟ ਲਾ ਆਪਣਾ। ਫੇਰ 4-5 ਸੈਕਿੰਡ ਆਏ, ਦੁਬਾਰਾ ਫੇਰ ਆਈ, ਉਹ ਲੈਗ 5 ਸੈਕਿੰਡ ਆਏ, ਫੇਰ ਸਿੰਗਲ ਨੂੰ ਸਿੱਧੀ ਕਰ ਲੱਤ, ਸਿੰਗਲ ਲੱਤ ਚੱਕੀ, ਮਾੜਾ ਗੋਡੇ ਤੇ ਹੱਥ ਰੱਖਿਆ, ਐ ਰੱਖਿਆ, 1, 2, 3, ਡਨ। ਉਸ ਤੋਂ ਬਾਅਦ ਦੁਬਾਰਾ ਫੇਰ ਆਹ ਇਧਰਲੀ ਲੱਤ, 1, 2, 3, ਡਨ ਹੋ ਗਿਆ। ਉਸ ਤੋਂ ਬਾਅਦ ਹੁਣ Body relax ਹੋ ਗਈ। ਜਿਹੜੇ ਆਹ ਛੋਟਾ ਕਾਲਰ ਨੇ, ਐਂ ਫੜ ਲਓ ਇਹਨਾਂ ਨੂੰ ਆਰਾਮ ਨਾਲ, ਐਂ ਆਰਾਮ ਨਾਲ, ਪਿਆਰ ਨਾਲ। ਜਿਹੜੀ ਤੁਹਾਡੀ ਗਰਦਨ ਦੀ ਟਾਈਟਨੈਸ ਆ, ਸਾਰੀ ਦੂਰ ਹੋ ਜਾਣੀ। ਐਂ ਕਰੀ ਜਾਓ ਆਰਾਮ ਨਾਲ। ਠੀਕ ਆ, ਫਿਰ ਆਹ ਮੂਹਰਲੇ ਮੋਢੇ ਫੜ ਲੈਣੇ ਆ। ਚੀਜ਼ ਪੇਸ਼ੈਂਸ ਵਾਲੀ ਹੈ, ਠੀਕ ਆ। ਉਸ ਤੋਂ ਬਾਅਦ ਜਿਹੜਾ ਬੰਦਾ ਪਿਆ, ਉਹਨੂੰ ਕਿ ਹੱਥ ਅੱਗੇ ਕੱਢੋ ਜਿਹੜੀ ਆਏ। ਦੁਬਾਰਾ ਦੇਖੋ ਜੀ, ਹੱਥ ਫੜ ਲਿਆ, ਠੀਕ ਆ। ਆ ਜਿਹੜਾ ਤੁਸੀਂ ਢਿੱਲੀ ਛੱਡ ਦਿਓ Body ਜਿਹੜੀ ਜਮੀ ਢਿੱਲੀ, ਤੁਸੀਂ ਨਾ ਚੱਕੋ। ਦੁਬਾਰਾ ਬਹੁਤ ਤੁਸੀਂ ਨੀ ਚੱਕਣੀ, ਠੀਕ ਆ। ਇਹ ਮੈਂ ਜ਼ੋਰ ਲਾ ਰਿਹਾ, ਲਓ ਦੇਖੋ ਕਿਵੇਂ ਸਾਲੀ ਕੋਈ ਨਸ ਦਬ ਜੇ ਯਾਰ। ਫੇਰ ਐਂ ਛੱਡ ਦੋ, ਫੇਰ ਚੱਕੋ, ਫੇਰ ਚੱਕੋ, ਫੇਰ ਚੱਕੋ। ਪੰਜ ਛੇ ਵਾਰ ਐਂ ਕਰ ਦੋ। ਉਸ ਤੋਂ ਬਾਅਦ ਬੰਦੇ ਨੂੰ ਕਹੋ ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਹੱਥ ਸਿੱਧੇ। ਤੁਸੀਂ ਕੀ ਕਰਨਾ, ਜਿਹੜਾ ਗੋਡਾ ਇੱਕ ਬੈਂਡ ਕਰੋ, ਇੱਥੇ ਹੱਥ ਰੱਖਿਆ ਮਾੜਾ ਜਿਹਾ, ਆਰਾਮ ਨਾਲ, ਔਨ ਹੂ ਉਹ ਕੰਮ ਨਹੀਂ, ਆਰਾਮ ਨਾਲ ਰਿਲੈਕਸ। ਅਰੇ ਜਿੱਥੇ ਦਾ ਗੋਡਾ ਜਾਂਦਾ ਉਹਨੂੰ ਦੱਬੋ। ਜਿਹੜਾ ਆਹ ਟਾਈਟਨੈਸ ਹੈ ਨਾ ਉਰੋਂ, ਆਹ ਸਾਰੀ ਟਾਈਟਨੈਸ ਦੇਖੋ ਕਿਵੇਂ ਠੀਕ ਹੋਣੀ। ਠੀਕ ਹੈ, 4-5 ਸੈਕਿੰਡ ਰੱਖ ਲਿਆ। ਉਸ ਤੋਂ ਬਾਅਦ ਇੱਧਰਲੀ ਲੱਤ ਖਿੱਚ ਪੈਂਦੀ ਆ, ਫੇਰ ਇੱਧਰਲੀ ਲੱਤ, ਕਿਉਂਕਿ ਮਾੜਾ ਮੋਟਾ ਨਸ ਦਬੀ ਹੋਊਗੀ, ਇਹਦੇ ਨਾਲ ਠੀਕ ਹੋ ਜਾਣੀ ਆ। ਜੇ ਇੰਜਰੀ ਬਣ ਗਈ ਫਿਰ ਉਹ ਔਖੀ, ਬਹੁਤ ਠੀਕ ਹੋਣੀ ਔਖੀ। ਐਵੇਂ ਹੀ ਤਿੰਨ ਤਿੰਨ ਵਾਰ, ਤਿੰਨ ਇੱਕ ਸਾਈਡ, ਤਿੰਨ ਇੱਕ ਸਾਈਡ। ਫੇਰ ਇੱਧਰੋਂ ਦੁਬਾਰਾ, ਫੇਰ ਇੱਧਰੋਂ ਦੁਬਾਰਾ। ਪ੍ਰਧਾਨ, ਇੱਕ ਸੈੱਟ ਲਾ ਕੇ ਉੱਠ ਖੜਿਆ ਕਰ। ਡਨ। ਹੁਣ ਉਸ ਤੋਂ ਬਾਅਦ ਆਹ ਸੈੱਟ, ਆਹ ਇੱਕ ਲੱਤ ਚੱਕੋ ਇਹਦੀ, ਆਹ ਲੱਤ ਫੜ ਲਈ, ਬੰਦੇ ਨੂੰ ਕਹਿ ਦੋਗਾ ਵੀ ਢਿੱਲੀ ਰੱਖ ਲੱਤ ਹੁਣ, ਠੀਕ ਆ। ਆਹ ਗੋਡਾ ਸਿੱਧਾ, ਆਹ ਪੈਰ ਦੱਬੋ। ਦੇਖੋ ਹੁਣ ਮੂੰਹ ਦਿਖਾਈ ਡੈਡੀ ਦਾ, ਐਂ ਫੜ ਕੇ ਰੱਖਣੇ, ਗੋਡਾ ਸਿੱਧਾ ਪੂਰਾ। ਦੇਖੋ ਮੂੰਹ ਦੇਖੋ ਕਿੰਨੀ, ਮਤਲਬ ਲੱਤ ਇੱਥੇ ਤੱਕ ਹੀ ਨਹੀਂ ਆ ਰਹੀ, ਕਿੰਨੀ ਟਾਈਟਨੈਸ ਆ। ਦੇਖਿਓ ਤੁਸੀਂ ਆਪ ਹੀ ਕਰਕੇ ਦੇਖੋ, ਕਰਾ ਕੇ ਵੀ ਦੇਖਿਓ। ਦੇਖੋ ਮੂੰਹ ਦਿਖਾ ਦੇ। ਉਦੋਂ ਥੋਡਾ ਥੋਡਾ ਬਾਅਦ ਚ ਦੇਖਿਓ ਕਿੰਨਾ ਰਿਲੈਕਸ ਹੋਣਾ, ਕਿਉਂਕਿ ਨਸਾਂ ਖੁੱਲ ਗਈਆਂ ਯਾਰ, ਗੋਲੇ ਬਣੇ ਪਏ ਨੇ ਜਿਹੜੇ ਪੱਟਾਂ ਦੇ ਵਿੱਚ। ਆ ਜਿਹੜਾ ਬਲੱਡ ਮੈਨੂੰ ਪਤਾ ਲੱਗਦਾ ਛਣ ਛਣ ਕਰਦੀ ਆ ਸਾਰੀ ਲੱਤ। ਲਓ, ਚਾਰ ਪੰਜ ਵਾਰ ਇੱਧਰਲਾ, ਉਸ ਤੋਂ ਬਾਅਦ ਚਾਰ ਪੰਜ ਇੱਧਰਲਾ। ਚੱਕੋ। ਚਾਹੇ ਐਂ ਗੋਡਾ ਲਵਾ ਦੇ, ਟਾਈਟਨੈਸ ਇੰਨੀ, ਸਿੱਧੇ ਕਰਨਾ ਪਹਿਲਾਂ। ਪਹਿਲਾਂ ਸਿੱਧੀ ਜਿੱਥੇ ਤੱਕ ਆਉਂਦੀ ਆ, ਧੱਕਾ ਨਹੀਂ ਕਰਨਾ ਕਿਤੇ ਉੱਤੇ ਨੂੰ ਖਿੱਚ ਦਵੋ, ਆਰਾਮ ਨਾਲ। ਜਿੱਥੇ ਤੱਕ ਲੱਤ ਆਏ, ਜਿੱਥੇ ਬੰਦੇ ਨੂੰ ਹੋ ਰਿਹਾ ਨਾ ਮਹਿਸੂਸ, ਵੀ ਇੱਥੇ ਮਹਿਸੂਸ ਹੋ ਰਿਹਾ, ਬਸ ਉੱਥੇ ਤੱਕ ਹੀ ਲੈ ਕੇ ਆਉਣਾ। ਫੇਰ ਢਿੱਲੀ ਕਰ ਲਓ ਲੱਤ। ਜਿਹੜਾ ਨੀਚੇ ਪਿਆ ਬੰਦਾ, ਉਹਨੂੰ ਕਹਿ ਵੀ ਤੂੰ ਸਾਨੂੰ ਦੱਸ ਵੀ ਕਿੱਥੇ ਤੱਕ। ਜੇ ਉਹ ਕਹੂਗਾ ਵੀ ਇੱਥੇ ਤੱਕ, ਕਿੱਥੇ ਤੱਕ ਨਹੀਂ, ਇੱਥੇ, ਬਸ ਹੁਣ ਇੱਥੇ ਰੋਕ ਕੇ ਰੱਖੋ। ਫੇਰ ਛੱਡ ਦਿਓ, ਫੇਰ ਲਿਆਓ, ਪੰਜ ਕੁ ਵਾਰ ਕਰੋ। ਧੱਕ ਪੈਂਦੀ ਦੇਖਿਓ ਚੈਂਪੀਅਨ ਵਾਲਾ ਕੰਮ। ਡਨ। ਇੰਨੇ ਕੁ ਸ਼ੁਰੂ ਕਰੋ, ਠੀਕ ਆ। ਇੱਕ ਜਿਨ੍ਹਾਂ ਦੇ ਦਰਦ ਰਹਿੰਦਾ, ਜਿਹੜੀਆਂ ਲੱਤਾਂ ਕਿੱਥੇ ਕਰ, ਖੋਲੋ ਪੈਰ ਨੂੰ, ਲੱਕ ਚੱਕੋ ਉੱਪਰ, ਦਿਖਾ ਮਾੜੀ ਪੋਜੀਸ਼ਨ ਕਿਵੇਂ ਆ। ਓ ਯਾਰ, ਆਹ ਤਾਂ ਤੁਹਾਡੀ ਜਿਹੜੀ ਮਰਜ਼ੀ ਪ੍ਰੋਬਲਮ ਆ, ਲੱਕ ਦਾ ਲੋਹਾ ਬਣਾਉਂਦੀ ਆ। 10 12 ਰੈਪ ਦਿਨ ਚ ਦੋ ਵਾਰ ਕਰੋ, ਇਹ ਵੀ ਦਰਦ ਹਟਾਉਂਦੀ। ਚੱਕੋ ਉੱਪਰ, ਹੋਰ ਚੱਕੋ, ਖੋਲੋ ਲੱਤਾਂ, ਚੱਕੋ। ਹੁਣ ਇਹਦੇ ਨਾਲ ਕੀ ਹੈ, ਜਿਹੜੇ ਤੁਹਾਡੇ ਦੋਏ ਪੁਆਇੰਟ ਨੇ, ਤੁਹਾਡੇ ਲੱਕ ਜਿੱਥੇ ਖੜਾ ਪੂਰਾ, ਉਹਨੂੰ ਲੋਹਾ ਬਣਾਉਣਾ ਇਹਨੇ। ਚਲੋ ਬਸ, ਹੁਣ ਜਦੋਂ ਉੱਠਣਾ, ਮੇਨ ਪਾਰਟ ਕੀ ਆ, ਪਾਸਾ ਲੈ ਕੇ ਉੱਠੋ ਡੈਡੀ, ਟੇਢੇ ਹੋ ਕੇ, ਐਂ ਨਹੀਂ ਸਿੱਧੇ ਹੀ। ਆਹ ਦੇਖੋ, ਖੜੇ ਹੋ ਜਾਓ। ਦੱਸੋ ਜੀ, ਆ ਮਾੜਾ ਨੇੜੇ।
ਹਾਂ, ਅੱਗੇ ਨਾਲੋਂ ਬਹੁਤ ਬਹੁਤ ਫਰਕ ਆ।
ਕੀ ਰਿਲੈਕਸ ਫੀਲ? ਢਿੱਲਾ ਜਿਹਾ ਹੋ ਗਿਆ, ਜਿਵੇਂ ਟਾਈਟਨੈਸ ਸੀ। ਠੀਕ ਆ, ਓਕੇ ਆ। ਤੁਰ ਕੇ ਦੇਖਿਓ ਮਾੜਾ ਹੁਣ।
ਹਾਂ, ਠੀਕ ਆ।
ਤੁਹਾਨੂੰ ਐਂ ਲੱਗੂਗਾ, ਮਜ਼ਾਕ ਦੀ ਗੱਲ ਨਹੀਂ, ਵੀ ਜਿਵੇਂ 15-20 ਕਿਲੋ ਪੱਟਾਂ ਚੋਂ ਪਤਾ ਨਹੀਂ ਕੀ ਕੱਢਦਾ, ਵੀ ਮੈਂ ਇੰਨਾ ਹਲਕਾ ਫੀਲ ਕਰਨ ਲੱਗ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰਾ ਮਨ ਬਹੁਤ ਆ ਵੀ ਇਹੋ ਜਿਹੀਆਂ ਵੀਡੀਓ ਬਣਾਇਆ ਕਰੀਏ ਵੀ ਥੋੜੀ ਜਿਹੀ, ਮੈਂ ਕਹਿੰਦਾ ਜੇ 10,000 ਬੰਦੇ ਚੋਂ 10 ਬੰਦਿਆਂ ਨੂੰ ਵੀ ਇਹ ਨੌਲੇਜ ਮਿਲ ਗਈ, ਕਰਨ ਲੱਗ ਗਏ, ਉਹਨਾਂ ਦੀ ਜ਼ਿੰਦਗੀ। ਮੈਂ ਦੇਖੋ ਯਾਰ, ਤੁਹਾਡੇ ਕੋਲ ਪੈਸਾ ਜਿੰਨਾ ਮਰਜ਼ੀ ਆ, ਤੁਹਾਡੇ ਕੋਲ ਜੋ ਕੁਛ ਮਰਜ਼ੀ ਆ, ਜਿੰਨਾ ਚਿਰ ਤੁਹਾਡਾ ਸਰੀਰ ਫਿੱਟ ਨਹੀਂ ਨਾ, ਤੁਸੀਂ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ। ਤੁਸੀਂ ਆਪਦੇ ਆਪ ਤੇ ਲਾਹਨਤਾਂ ਪਾਉਂਦੇ ਹੋ, ਯਾਰ ਮੈਂ ਇੰਨਾ ਅਨਫਿੱਟ ਆ। ਤਾਂ ਜੇ ਕਿਸੇ ਨੂੰ ਫਿੱਟ ਕਰ ਰਹੇ, ਇਸ ਤੋਂ ਉੱਤੇ ਕੁਛ ਨਹੀਂ ਹੈਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਕੰਮ ਦੀ, ਤੁਹਾਡੇ ਮੰਮੀ ਡੈਡੀ ਦੇ, ਤੁਹਾਡੇ ਭਰਾਵਾਂ ਦੇ, ਤੁਹਾਡੀ ਵਾਈਫ ਦੇ, ਸਾਰਿਆਂ ਦੇ ਕੰਮ ਦੀ ਵੀਡੀਓ ਆ, ਦੱਬ ਕੇ ਸ਼ੇਅਰ ਕਰ ਦਿਓ ਆ ਵੀਡੀਓ।